ਮਿੰਟੂ ਜੀ, ਜਸਟਿਸ ਵਰਮਾ ਹੋਰਾਂ ਦੀ, ਯਸ਼ਵੰਤ ਵਰਮਾ ਹੋਰਾਂ ਦੀ ਗੱਲਬਾਤ ਕਰ ਲਈਏ, ਜਿਨ੍ਹਾਂ ਦੇ ਘਰੋਂ ਨੋਟਾਂ ਨੇ ਐਸਾ ਜੱਬ ਪਾਇਆ ਕਿ ਉਹ ਨਿਬੜ ਹੀ ਨਹੀਂ ਰਿਹਾ। ਮਹਾਦੋਸ਼ ਪ੍ਰਸਤਾਵ ਉਹਨਾਂ ਦੇ ਵਿਰੁੱਧ ਲੱਗਿਆ ਸੀ, ਉਹਨਾਂ ਨੇ ਉਹਨੂੰ ਹਟਾਉਣ ਵਾਸਤੇ ਵੀ ਗੁਜ਼ਾਰਿਸ਼ ਕੀਤੀ ਪਰ ਉਹ ਨਹੀਂ ਹਟਿਆ। ਉਹ ਨੂੰ ਅੱਜ ਪ੍ਰਵਾਨਗੀ ਮਿਲ ਗਈ ਹੈ, ਅੱਗੇ ਵੀ ਉਹ ਚੱਲ ਰਿਹਾ। ਇਹ ਮਾਮਲਾ ਹੁਣ ਕਿੱਥੇ ਜੇ ਜਾਏਗਾ?
ਦੇਖੋ, ਇਹ ਹੁਣ ਜਾਏਗਾ ਆਪਦੇ, ਮੈਨੂੰ ਤੇ ਲੱਗਦਾ ਕਿ ਪੂਰੇ, ਹਾਂਜੀ, ਇੰਪੀਚਮੈਂਟ ਬੋਲਦੇ ਆ ਇਸ ਨੂੰ ਅੰਗਰੇਜ਼ੀ ਦੇ ਵਿੱਚ, ਮਹਾਦੋਸ਼, ਕਿ ਹੁਣ ਕਮੇਟੀ ਦਾ ਗਠਨ ਹੋ ਜਾਏਗਾ, ਉਹਦੇ 'ਚ ਇੱਕ ਸ਼ਾਇਦ ਸੁਪਰੀਮ ਕੋਰਟ ਦਾ, ਇੱਕ ਹਾਈ ਕੋਰਟ ਦਾ ਜੱਜ ਹੁੰਦਾ ਹੈ।
ਹਟਾਉਣ ਤੱਕ ਜਾਏਗਾ। ਹੂੰ। ਜੀ।
ਤਾਂ ਉਹ ਕਮੇਟੀ ਮੁੜ ਕੇ ਸਿਫਾਰਿਸ਼ ਕਰ ਦੇਗੀ 2/3 ਚਾਹੀਦਾ, ਜੇ 2/3 ਬਹੁਮਤ ਉਧਰ ਹੋ ਗਿਆ, ਇਹਨੂੰ ਇੰਪੀਚ ਕਰ ਦੇਣਗੇ ਜਸਟਿਸ ਵਰਮਾ ਨੂੰ, ਕਿਉਂਕਿ ਹਾਈ ਕੋਰਟ ਦਾ ਜਾਂ ਸੁਪਰੀਮ ਕੋਰਟ ਦਾ ਜੱਜ ਇਸੇ ਤਰ੍ਹਾਂ ਹੀ ਢਾਇਆ ਜਾਂਦਾ ਨਾ ਕਿ ਪ੍ਰਕਿਰਿਆ ਹੈ।
ਹੂੰ। ਜੀ ਜੀ। ਹੂੰ।
2018 ਕਿ 19 ਦੇ ਵਿੱਚ ਉਹ ਜਿਹੜੇ ਸੀਗੇ ਦੀਪਕ ਮਿਸ਼ਰਾ, ਉਹਨਾਂ ਦੇ ਖਿਲਾਫ ਵੀ ਆਇਆ ਸੀ, ਉਹ ਡਿੱਗ ਪਿਆ ਸੀਗਾ, ਵੈਸੇ ਮਨਜ਼ੂਰੀ ਨਹੀਂ ਸੀ ਮਿਲੀ।
ਹੂੰ। ਜੀ।
ਪਰ ਇੱਥੇ ਮੰਨ ਲਓ 2/3 ਮੈਂਬਰ ਜਿਹੜੇ ਸਹਿਮਤ ਹੋ ਜਾਂਦੇ ਆ, ਰਾਸ਼ਟਰਪਤੀ ਮਤਲਬ ਕਿ ਮਨਜ਼ੂਰ ਕਰ ਲੈਂਦਾ ਤੇ ਬਸ ਠੀਕ ਹੈ ਨਾ ਜੀ, ਪੈ ਗਿਆ ਇਹਦਾ ਭੋਗ।
ਜੀ।
ਪਰ ਗੱਲ ਇਹ ਆ ਕਿ ਵੱਡਾ ਸਵਾਲ ਇਹ ਆ ਕਿ ਨੋਟਾਂ ਨੂੰ ਉੱਥੇ ਅੱਗ ਲੱਗੀ ਆ ਘਰੇ, ਵੀ ਉਹ ਕਿੱਥੋਂ ਆਏ, ਕੀ ਹਿਸਾਬ ਕਿਤਾਬ ਹੈ। ਜੁਡੀਸ਼ਰੀ ਦੀ ਸਾਖ ਦਾ ਮਸਲਾ ਸੀ। ਹਾਲਾਂਕਿ ਸੁਪਰੀਮ ਕੋਰਟ ਨੇ ਜੋ ਵੀ ਜਾਂਚ ਪੜਤਾਲ ਸੀ ਪਬਲਿਕ ਡੋਮੇਨ 'ਚ ਨਾਲ ਦੀ ਨਾਲ ਪਾਈ ਆ, ਜਸਟਿਸ ਵਰਮਾ ਨੇ ਪਹੁੰਚ ਵੀ ਕੀਤੀ ਆ 2-3 ਵਾਰੀ, ਤੇ ਸੁਪਰੀਮ ਕੋਰਟ ਨੇ ਕੋਈ ਲੜ ਪੱਲਾ ਨਹੀਂ ਫੜਾਇਆ।
ਜੀ।
ਪਰ ਇਹ ਜੁਡੀਸ਼ਰੀ ਦੇ ਨਾਲ ਜੁੜਿਆ ਮਸਲਾ ਸੀਗਾ। ਮੇਰੇ ਖਿਆਲ ਦੇ ਨਾਲ ਹਾਲੇ ਵੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਕੁਝ ਗੁੱਝੀਆਂ ਕਿ ਪੈਸਾ ਕਿੱਥੋਂ ਆਇਆ, ਕਿਹਨੇ ਲਿਆ, ਕਿਹਨੇ ਦਿੱਤਾ, ਕੀ ਜ਼ਰੀਆ ਸੀਗਾ, ਕਿਵੇਂ ਪਹੁੰਚਿਆ, ਇਹ ਸਾਰਾ ਮਤਲਬ ਕਿ ਜਿਹੜਾ ਮੈਟਰ ਹੈ ਨਾ, ਉਹ ਦੇਸ਼ ਨੂੰ ਸਮਝ ਨਹੀਂ ਆਇਆ।
ਹੂੰ। ਮਤਲਬ ਅਜੇ ਵੀ ਇੱਕ ਭੇਦ ਹੀ ਹੈ, ਇੱਕ ਰਾਜ਼ ਹੀ ਆ ਅਜੇ ਵੀ। ਹੂੰ ਹੂੰ।
ਜਸਟਿਸ ਵਰਮਾ ਆਪਦੇ ਤਰਕਾਂ ਦੇ ਨਾਲ, ਆਪਦੇ ਦਲੀਲਾਂ ਦੇ ਨਾਲ ਕਹਿ ਲਓ ਕਿ ਇਹਨਾਂ ਚੀਜ਼ਾਂ ਤੋਂ ਇਨਕਾਰ ਕਰਦਾ ਰਿਹਾ। ਪਰ ਜੋ ਵੀ ਆ, ਤੇ ਮੇਰੇ ਖਿਆਲ ਦੇ ਨਾਲ ਇਹ ਮਾਮਲਾ ਜਿਹੜਾ ਕਾਫੀ ਸੈਂਸਿਟਿਵ ਸੀਗਾ ਜੁਡੀਸ਼ਰੀ ਦੇ ਲਿਹਾਜ਼ ਦੇ ਨਾਲ, ਕਿਉਂਕਿ ਜੁਡੀਸ਼ਰੀ ਦੇ ਵਿੱਚ ਅੱਜ ਦੇ ਦੌਰ 'ਚ ਬਹੁਤ ਵੱਡੇ ਰਿਫਾਰਮਸ ਦੀ ਜ਼ਰੂਰਤ ਆ। ਪੁਲਿਸ ਤੇ ਜੁਡੀਸ਼ਰੀ ਜਿੰਨੀ ਜਲਦੀ ਇਹਨਾਂ ਦੇ ਵਿੱਚ ਜਿਹੜੇ ਬਚਦੇ ਰਿਫਾਰਮਸ ਆ ਉਹ ਕਰਨੇ ਪੈਣਗੇ, ਨਹੀਂ ਤੇ ਬਹੁਤ ਵੱਡਾ ਖਮਿਆਜ਼ਾ ਜਿਹੜਾ ਹੈ ਉਹ ਭੁਗਤਣਾ ਪਵੇਗਾ ਜੀ।
ਜੀ। ਜੀ ਜੀ, ਬਿਲਕੁਲ ਮਿੰਟੂ ਜੀ। 1300 ਸਿੰਘ ਬਾਈ ਜੀ ਕਹਿ ਰਹੇ ਨੇ, ਕਹਿੰਦੇ ਕਿ ਫਿਰ ਤਾਂ ਵਰਮਾ ਸਾਹਿਬ ਭਾਰਤ ਦੇ ਪਹਿਲੇ ਜੱਜ ਹੋਣਗੇ, ਕਹਿੰਦੇ ਜਿਨ੍ਹਾਂ ਨੂੰ ਇਸ ਤਰ੍ਹਾਂ ਲਾਹਿਆ ਜਾਏਗਾ।
ਇੰਪੀਚ ਕਰ ਦਿੱਤਾ ਜਾਏਗਾ ਜੀ।
ਹੂੰ ਹੂੰ ਹੂੰ। ਜੀ।
ਹਾਂ, ਪਤਾ ਨਹੀਂ ਉਸ ਤੋਂ ਪਹਿਲਾਂ ਕੋਈ ਹੋਣ, ਕਿਉਂਕਿ ਛੇਵੇਂ ਨੇ ਮੇਰੇ ਖਿਆਲ ਦੇ ਨਾਲ ਇਹ ਜਿਨ੍ਹਾਂ ਦੇ ਖਿਲਾਫ ਆਏਗਾ, ਲਗਭਗ 6 ਹੋ ਗਏ ਮੇਰਾ ਮੰਨਣਾ, ਜੇ ਮੈਂ ਗਲਤ ਨਹੀਂ ਤਾਂ ਅੱਧੀ ਦਰਜਨ ਦੇ ਕਰੀਬ ਤਾਂ ਹੋ ਗਏ ਜੱਜ।
ਹੂੰ। ਜੀ। ਹੂੰ।
ਹੁਣ ਕਿੰਨੇ ਲੱਥੇ ਕਿੰਨੇ ਨਹੀਂ, ਇਹ ਡਾਟਾ ਤਾਂ ਵੇਖਣਾ ਪਏਗਾ, ਪਰ ਮੇਰੇ ਖਿਆਲ ਦੇ ਨਾਲ ਇਹ 5 6 ਤੇ ਆ ਗਏ ਆ ਜੱਜ ਜਿਨ੍ਹਾਂ ਦੇ ਖਿਲਾਫ ਇਸ ਤਰ੍ਹਾਂ ਹੋਇਆ ਜੀ।
ਜੀ ਜੀ ਜੀ। ਇੱਕ ਹੋਰ ਜਾਣਕਾਰੀ ਵੀ ਦੇ ਰਹੇ ਨੇ 1300 ਸਿੰਘ ਬਾਈ ਜੀ, ਇਹਨਾਂ ਦੀ ਆਈਡੀ ਆ। ਇਹ ਕਹਿੰਦੇ ਵਰਮਾ ਸਾਹਿਬ ਇੱਕ ਖੰਡ ਮਿਲ ਦੇ ਨਾਨ ਐਗਜ਼ੀਕਿਊਟਿਵ ਡਾਇਰੈਕਟਰ ਵੀ ਰਹੇ ਨੇ, ਕਹਿੰਦੇ ਵੀ ਭਾਈ ਇੰਨਾ ਸਾਰਾ ਪੈਸਾ ਆਇਆ ਤੇ।
ਹਾਂਜੀ, ਰਹੇ ਸੀਗੇ, ਉਹਦੇ ਬਾਰੇ ਵੀ ਹਾਂਜੀ ਚਰਚਾ ਚੱਲੀ ਸੀ ਉਹਨਾਂ ਦਿਨਾਂ ਦੇ ਵਿੱਚ ਜੀ।
ਹੂੰ।